ਹਾਂਜੀ ਪਿਆਰੇ ਬੱਚਿਓ, ਸਵਾਗਤ ਕਰਦੇ ਹਾਂ ਸਾਡੇ Ghoga studyhal ਤੇ। ਤੇ ਜਿਹੜੇ ਇੱਕ ਵਾਰ ਨਵੇਂ ਚੈਨਲ ਤੇ ਆਏ ਹਨ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਅਸੀਂ ਪੇਪਰਾਂ ਦੀ ਤਿਆਰੀ ਅਤੇ ਜਾਂ ਹਰੇਕ ਤਰ੍ਹਾਂ ਦੀ ਇੱਥੇ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ। ਤਾਂ ਪੰਜਾਬ ਸਕੂਲ ਨਾਲ ਜੁੜੀ ਇੱਕ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ, ਜੋ ਕਿ ਮੰਤਰੀ ਹਰਜੋਤ ਸਿੰਘ ਬੈਂਸ ਨੇ ਐਲਾਨ ਕਰ ਦਿੱਤਾ ਗਿਆ ਹੈ, ਜੋ ਕਿ ਪਿਛਲੇ ਕੁ ਦਿਨਾਂ ਤੋਂ ਜੰਗ ਦੇ ਮਾਹੌਲ ਕਾਰਨ ਸਕੂਲ ਅਤੇ ਐਂਡ ਕਾਲਜ ਸਾਰੇ ਬੰਦ ਹੋ ਗਏ ਸਨ। ਤਾਂ ਇਹ ਮੈਂ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਇਆ ਤਾਂ ਕਿ ਕੱਲ੍ਹ ਤੋਂ ਸਕੂਲ ਖੁੱਲ੍ਹ ਚੁੱਕੇ ਹਨ। ਕੱਲ੍ਹ, ਹਾਂਜੀ, ਤੁਹਾਨੂੰ ਮੈਂ ਵਿਦ ਪ੍ਰੂਫ ਵਿਖਾਵਾਂਗਾ। ਕੱਲ੍ਹ ਤੋਂ ਸਕੂਲ, 11 ਮਈ ਤੋਂ ਸਕੂਲ ਖੁੱਲ੍ਹ ਚੁੱਕੇ ਹਨ। ਹਰਜੋਤ ਸਿੰਘ ਬੈਂਸ ਨੇ, ਆਪਣੇ ਪੰਜਾਬ ਦੇ ਸਿੱਖਿਆ ਮੰਤਰੀ ਨੇ ਆਪਣੇ ਇੰਸਟਾਗ੍ਰਾਮ ਪੇਜ official.com ਤੇ ਆਪਣੇ ਪੇਜ ਤੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕੱਲ੍ਹ ਤੋਂ ਸਕੂਲ ਖੁੱਲ੍ਹਣਗੇ। ਤਾਂ ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਪੰਜਾਬ ਰਾਜ ਦੇ ਸਾਰੇ ਸਕੂਲ, ਕਾਲਜ ਅਤੇ ਯੂਨੀਵਰਸਿਟੀਆਂ ਸਮੇਤ ਸਮੁੱਚੇ ਵਿੱਦਿਅਕ ਅਦਾਰੇ ਕੱਲ੍ਹ ਮਿਤੀ 12 ਮਈ 2025 ਤੋਂ ਆਮ ਵਾਂਗ ਖੁੱਲ੍ਹਣਗੇ। ਤਾਂ ਬੱਚਿਓ, ਅੱਗੇ ਦੀ ਤਰ੍ਹਾਂ ਵਧੀਆ ਪੜ੍ਹੋ ਅਤੇ ਵਧੀਆ ਜੋ ਕਿ ਮੰਥਲੀ ਪੇਪਰ ਜਾਂ ਫਾਈਨਲ ਐਗਜ਼ਾਮ ਦਿਓ। ਤਾਂ ਕਿਸੇ ਵੀ ਗੋਦੀ ਮੀਡੀਆ ਜਾਂ ਫਿਰ ਪੰਜਾਬ ਦੇ ਕੋਈ ਵੀ ਮੀਡੀਆ ਦੇ ਮਗਰ ਲੱਗਣ ਦੀ ਲੋੜ ਨਹੀਂ, ਕੋਈ ਖਬਰਾਂ ਵੇਖਣ ਦੀ ਲੋੜ ਨਹੀਂ, ਕਿਉਂਕਿ ਉਹ ਸਿਰਫ ਗਲਤ ਜਾਣਕਾਰੀ ਦਿੰਦੇ ਹਨ। ਤਾਂ ਟਰੰਪ ਵਾਲਿਆਂ ਨੇ ਵੀ ਇਹ ਦਾਅਵਾ ਕਰ ਦਿੱਤਾ ਹੈ। ਤੁਹਾਨੂੰ ਸਕਰੀਨ 'ਤੇ ਵੇਖ ਰਿਹਾ ਹੋਵੇਗਾ, ਤੁਸੀਂ ਪੜ੍ਹ ਲੈਣਾ। ਜੇ ਨਹੀਂ ਇਹ ਸਮਝ ਆ ਰਹੀ ਤਾਂ ਤੁਸੀਂ ਟਰਾਂਸਲੇਟ ਕਰ ਲੈਣਾ ਸਕਰੀਨਸ਼ਾਟ ਕਰਕੇ। ਤਾਂ ਹੁਣ ਆਦਾ ਵਧੀਆ ਪੜ੍ਹੋ ਅਤੇ ਇਹੀ ਵੀਡੀਓ ਬਣਾਉਣੀ ਸੀ। ਚਲੋ ਧੰਨਵਾਦ, ਅਗਲੀ ਵੀਡੀਓ 'ਤੇ ਮਿਲਦੇ ਹਾਂ।